ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਬੱਧਨੀ ਕਲਾਂ ਦੇ ਵਿੱਚ, ਜ਼ਿਲ੍ਹੇ ਮੋਗੇ ਦਾ ਪਿੰਡ ਆ। ਸੁਖਵੀਰ ਸਿੰਘ ਬਾਈ ਮੌਂਟੇ ਦੇ ਘਰੇ ਆਪਾਂ ਮੌਜੂਦ ਆ। ਵਪਾਰ ਦਾ ਕੰਮ ਆ। ਪਿੱਛੇ ਵੀਡੀਓ ਪਾ ਕੇ ਗਏ ਦੋ ਤਿੰਨ ਦਿਨ, ਬੜੇ ਗੁੱਸੇ ਹੋਏ ਸੁਖਵੀਰ ਮੈਨੂੰ ਫੋਨ ਲਾਉਣ, ਯਾਰ ਆਹ ਭਾਅ ਨਹੀਂ ਦੱਸਿਆ ਤੂੰ, ਆਹ ਭਾਅ ਨਹੀਂ ਦੱਸਿਆ। ਲੈ ਹੁਣ ਨਾ ਬਾਈ ਉਹ ਵੀਡੀਓ ਭਰਾ ਗੌਰ ਨਾਲ ਵੇਖ ਲਿਓ, ਜਿਹੜੀ ਜੇਬ ਦੇ ਵਿੱਚ ਪਚਵੰਜਾ ਛਪੰਜਾ ਹਜ਼ਾਰ ਰੁਪਈਆ ਪਾ ਕੇ ਰੱਖੀ ਬੈਠੇ, ਕੋਈ ਬਹਿ ਦੁੱਧ ਵਾਲੀ ਮਿਲ ਜੇ ਤਾਂ ਲੈ ਲਾਂਗੇ। ਗੱਲ ਇਹ ਪਤਾ ਕੀ ਹੈ ਬਾਈ, ਦੁੱਧ ਨਹੀਂ ਮਿਲਣਾ, ਭਾਅ ਹੀ ਉਹਨੇ ਕੋਲ ਲੈ ਦੇਣੇ ਵੀ ਜਦੋਂ ਮਰਜ਼ੀ ਦੁੱਧ ਪੀ ਕੇ ਫਿਰ ਵੇਚ ਲਿਓ। ਗੱਲਬਾਤ ਕਰ ਲੈਂਦੇ ਆ ਆਜੋ ਚੋਬਰ ਦੇ ਨਾਲ। ਸਤਿ ਸ਼੍ਰੀ ਅਕਾਲ ਸੁਖਵੀਰ ਬਾਈ, ਕੀ ਹਾਲ ਆ ਬੜੇ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਵੀਰੇ।
ਸੇਤਾ ਚੜ੍ਹਦੀ ਕਲਾ 'ਚ ਸਾਰੇ?
ਹਾਂਜੀ ਵਧੀਆ ਵੀਰੇ। ਹਾਂਜੀ ਵੀਰੇ।
ਪਹਿਲਾਂ ਵਾਲੀ ਵੀਡੀਓ ਮਚਾ ਗਈ ਤਹਿਲਕਾ, ਠੀਕ ਆ।
ਹਾਂਜੀ ਵੀਰੇ, ਬੈਗ ਗਈਆਂ ਮਈਆਂ।
ਤੇ ਅੱਜ ਕਿੰਨੇ ਜਾਨਵਰ?
ਅੱਜ ਦੋ ਹੀ ਆ ਵੀਰੇ ਆਪਣੇ ਕੋਲੇ।
ਠੀਕ ਆ। ਪਹਿਲੇ ਨੰਬਰ ਤੇ ਝੋਟੀ ਬੜੀ ਸ਼ਕੀਨ ਖੜੀ, ਇੱਕ ਮੱਥੇ ਤੇ ਬੱਲ ਆ। ਮੈਂ ਸੁਣਿਆ ਆਈ ਤੇਰੇ ਕੋਲੇ ਕੱਲ ਆ, ਤੇ ਤੂੰ ਦੱਸ ਵੀ ਕੀ ਗੱਲ ਆ।
ਇਹ ਥੱਲੇ ਵੀਰੇ ਦੁੱਧ ਹੋਊਗਾ ਯਾਨੀ ਕਿ ਤਿੰਨ ਸਾਢੇ ਤਿੰਨ ਕਿਲੋ ਵੀਰੇ, ਤਿੰਨ ਕਿਲੋ ਹੀ ਮੰਨੇ ਅਗਲਾ ਦਾ ਚਾਰ ਕਹਿੰਦਾ ਸੀਗਾ। ਤੇ ਥਣ ਤੋਂ ਲੇਵੇ ਦੀ ਪੂਰੀ ਸਾਫ ਆ।
ਵੀ ਕਹਿਣ ਤੋਂ ਭਾਵ ਝੋਟੀ ਅਸਰ ਲੈਣ ਨਾਲੋਂ ਚੰਗੀ ਆ।
ਹਾਂ ਬਾਈ,
ਹੂੰ ਪਤਾ ਕੀ ਗੱਲ ਹੁੰਦੀ ਬਈ, ਅਸਰ ਝੋਟੀ ਕਈ ਵਾਰੀ ਆਪਾਂ ਲੈ ਲੈਂਦੇ ਆ, ਥੱਲੋਂ ਨਹੀਂ ਨਿਖਰਦੀ। ਇਹ ਹੁਣ ਵੇਖ ਵੀ ਥੱਲੋਂ ਤਾਂ ਬਣੀ ਪਈ ਨਾ ਚੀਜ਼। ਹੂੰ ਬਾਕੀ ਸੀਲ ਆ ਚੋਣ ਨੂੰ ਬਾਈ?
ਸਾਫ ਸੁਥਰੇ। ਹਾਂ ਬਾਈ, ਮੇਰੇ ਕੋਲ ਟੀਕਾ ਲਵਾਇਆ ਸੀਗਾ, ਬਾਕੀ ਹੁਣ ਚੋਣੀ ਆਪਾਂ।
ਠੀਕ ਹੈ ਬਾਈ। ਹੂੰ ਪਹਿਲੇ ਨਹੀਂ ਹੈ ਨਾ ਬਾਈ, ਬਣੀ ਬੁਣੀ ਬਾਈ?
ਹਾਂਜੀ ਬਾਈ, ਬਣੀ ਬਾਈ ਮਹੀਨੇ ਦੀ ਦੱਸਿਆ, ਆਪਾਂ ਨਹੀਂ ਕਹਿੰਦੇ ਗਏ ਮੈਂ ਨਾ ਵੀ ਬਣੂਗੀ ਬਣ ਜਾਣੀ ਆ ਬਾਈ, ਜੇ ਨਾ ਵੀ ਬਣੂਗੀ ਬਣ ਜਾਣੀ ਆ ਝੋਟੀ।
ਠੀਕ ਹੈ ਬਾਈ। ਝੋਟੀ ਚੰਗੀ ਆ ਜੇ ਕੋਈ ਬਾਈ ਸਾਂਭ ਲਵੇ ਹੈ। ਹਾਂ ਲੈ ਝੋਟੀ ਬਈ ਸ਼ਕੀਨ ਸਕੂਨ ਬਹੁਤ ਆ ਯਾਰ ਹਨਾ।
ਹਾਂਜੀ ਹਾਂਜੀ ਬਾਈ।
ਬਾਕੀ ਨੀਲੀ ਰਾਵੀ ਦੇ ਟੀਕੇ ਭਰਾ ਕੇ ਭਾਈ ਨੀਲੀ ਦੇ ਬੱਚੇ ਲੈ ਲਾ।
ਹਾਂਜੀ ਬਾਈ, ਠੰਡੀ ਬਥੇਰੀ ਆ।
ਹੂੰ ਕਿੰਨੇ ਦੀ ਬਾਈ? ਕਿੰਨੇ ਦੀ?
ਛੋਟਾ ਜਿਹਾ ਹੀ ਮੁੱਲ ਆ ਯਾਰ, ਅਗਲਾ ਫੰਡਰ ਦਾ ਵੱਧ ਕਰ ਲੈਂਦਾ।
ਕਿੰਨਾ ਮੇਰੇ ਲਈ?
ਪਚਵੰਜਾ ਹਜ਼ਾਰ ਦੀ ਮਾਣ ਕਰ ਦਿਆਂਗੇ ਆਪਾਂ ਯਾਰ, ਖੁਸ਼ ਹੋ ਕੇ ਕਰ ਦਿਆਂਗੇ ਯਾਰ।
ਕਿੰਨਾ? ਹਾਂ ਤੇ ਨਾ ਖੁੱਲ ਕੇ ਛੱਡ ਦੀ।
ਹਾਂ, ਤਰਵੰਜਾ ਹਜ਼ਾਰ ਦੀ ਝੋਟੀ ਦੇ ਦਿਆਂਗੇ ਯਾਰ।
ਤਰਵੰਜਾ ਦੀ, ਬਵੰਜਾ ਦੀ, ਬਸ ਛੋਟ ਛੱਪਾ ਹੋਰ ਕਰਦੀ।
ਹਾਂਜੀ ਚੱਲ ਦੇ ਦਿਆਂਗੇ ਯਾਰ।
ਚੱਲ ਵੀ ਮਿੱਤਰੋ ਲੇਵਾ ਦਿਖਾ ਦੇ ਦੀਪ ਇੱਕ ਵਾਰੀ। ਹੂੰ ਥੱਲੋਂ ਬਈ ਸਾਫ ਸੁਥਰੀ, ਚਾਰ ਕਿਲੋ ਦੁੱਧ ਤਿੰਨ ਕਿਲੋ ਆ ਬਾਈ। ਗੱਲ ਪਤਾ ਬਈ ਕੀ ਆ, ਦੁੱਧ ਮੰਨ ਕੇ ਨਾ ਲਿਆ ਜੇ। ਹੈਂ ਹਾਂ ਹਾਂ ਬਹੁਤ ਪੁੜਾ ਪੁੜਾ ਵੇ ਕਿੱਡਾ ਚੰਗਾ ਦੀਪ।
ਐ ਨਹੀਂ ਠੰਡੀ ਆ।
ਬਸ ਛੋਟੀ ਜੀ ਨਹੀਂ ਗੀ ਇਹ, ਗੰਢ ਜੀ ਨਹੀਂ ਗੀ ਯਾਰ। ਅਸਰ ਝੋਟੀ ਦੀਪ ਕੋਈ ਲੈ ਲੈਂਦਾ ਬਾਈ ਉਹਦਾ ਬਾਈ ਮੋਂਟੇ ਵੀਰੇ ਹੁਣ ਪਵੇਲਾ ਝੋਟੀ ਕਿੱਡੀ ਹੁੰਦੀ ਹੈ, ਨਿਖਰਦੀ ਨਹੀਂ ਥੱਲੋਂ।
ਹਾਂਜੀ ਬਾਈ।
ਇਹ ਬਣੂਗੀ ਤਾਂ ਸਹੀ ਨਾ।
ਹਾਂਜੀ ਹਾਂਜੀ,
ਨਾਲੇ ਚੱਲ ਹੋਰ ਨਹੀਂ ਤਾਂ ਬਾਈ ਸੱਤਰ ਸੱਤਰ ਇੱਕ ਸੌ ਚਾਲੀ ਦੋ ਸੌ ਅੱਸੀ ਦਾ ਦੁੱਧ ਇਹਨੇ ਫਿਰ ਪਾਉਣ।
ਸਹੀ ਗੱਲ ਆ ਵੀਰੇ।
ਹੂੰ ਅੱਛਾ ਤੇ ਆਹ ਜਿਹੜੀ ਬਾਈ ਖੋਲਾ,
ਇਹ ਬਾਈ ਚਾਰਾਂ ਕੁ ਮਹੀਨਿਆਂ ਦੀ ਮੈਂ ਸੂਈ ਵੀ ਆ ਵੱਡੇ ਬਾਈ ਸਰ ਮੈਂ, ਤੇ ਦੁੱਧ ਸੀਗਾ ਅੱਠ ਸਾਢੇ ਅੱਠ ਕਿਲੋ ਇਸ ਵੇਲੇ, ਪਰ ਮੱਝ ਹੀਟ ਚ ਆ ਵੀਰੇ, ਇਹਦੇ ਟੀਕਾ ਭਰਾਤਾ ਆਪਾਂ।
ਠੀਕ ਆ, ਹਾਂ ਠੀਕ ਆ ਬਾਈ, ਠੀਕ ਆ ਬਾਈ। ਅੱਛਾ ਬਾਈ ਤਾਜ਼ਾ ਹੀ ਹੈ ਤਾਂ।
ਹਾਂਜੀ
ਹੂੰ ਮਹੀਨੇ ਦੋ ਯਾਰ ਦੁੱਧ ਆ, ਮੈਂ ਮੈਂ ਦੋ ਨੌ ਕਿਲੋ ਦੁੱਧ ਹੋਣੀ ਦੇਣ ਲੱਗ ਪਊ ਯਾਰ।
ਹਾਂ ਬਾਈ, ਲੱਗ ਗਿਆ ਨਾ, ਚਾਰੂ ਬਹੁਤ ਆ ਮੈਂ ਯਾਰ।
ਹੂੰ ਸਾਂਭ ਲਵੇ ਦੁੱਧ ਤੇ ਬੰਦੇ ਲਾਉਣ ਵਾਲੇ ਨੂੰ ਮਾੜੀ ਨਹੀਂ ਹਨਾ ਬਾਈ।
ਹਾਂਜੀ ਹਾਂ ਬਾਈ, ਐਡੇ ਕੱਦ ਯਾਰ ਜਿੱਦੇ ਸਾਂਭ ਗਈ ਮੈਂ ਵੇਖ ਲਾ ਕਿੱਡੀ ਆ।
ਕੀ ਆਉਂਦਾ ਯਾਰ ਇੰਨੇ ਦਾ ਬਾਈ ਯਾਰ ਅੱਜ। ਹੂੰ ਬਹੁਤ ਚੰਗੀ ਮੈਂ ਆ ਯਾਰ ਹਨਾ।
ਹਾਂ, ਬਾਕੀ ਸਾਫ ਸਫਾਈਆਂ ਵੇਖ ਕਿੰਨੀ, ਚਵਾਈ ਬਹੁਤ ਚੰਗੀ ਆ, ਪਹਾੜੇ ਤੇ ਮਿਲਦੀ ਆ।
ਹੂੰ ਕਿੰਨੇ ਦਾ ਬਾਈ? ਅੱਛਾ ਥਾਪੀ ਤੇ ਹੈ।
ਹਾਂ ਬਾਈ। ਹਾਂ
ਬਾਕੀ ਮੈਂ ਦੱਸਦੀ ਦੁੱਧ ਵਾਲੀ ਬਾਈ ਕਿੰਨੇ ਦੀ ਬਾਈ?
ਹਾਂਜੀ ਬਾਈ, ਯਾਰ ਮੁੱਲ ਕਰੋ ਨੂੰ ਸਤਵੰਜਾ ਅਠਵੰਜਾ ਕਰਾ ਦਈਏ, ਪਚਵੰਜਾ ਹਜ਼ਾਰ ਦੀ ਮੈਂ ਦੇ ਦਿਆਂਗੇ ਯਾਰ।
ਹੋਰ ਮੇਰਾ ਮਾਣ
ਬਾ ਮਾੜਾ ਮੋਟਾ ਕਰ ਦਿਆਂਗੇ ਯਾਰ।
ਦੋ ਚੱਕ ਦਾ
ਨਾ ਯਾਰ, ਇੰਨਾ ਧੱਕਾ ਨਾ ਕਰੀ,
ਨਹੀਂ, ਬਸ ਚੱਕ ਲੈਣ ਦੇ ਜੀ ਕੀਤਾ ਹੈ।
ਚੱਲ ਦੇ ਦਿਆਂਗੇ ਯਾਰ।
ਬਾ ਤਰਵੰਜਾ ਹਜ਼ਾਰ ਦੇ ਸੱਜਰ ਮੱਝ ਕਿੱਥੇ ਮਿਲਦੀ ਕੱਲ ਅੱਜ। ਆਹ ਵੇਖੋ ਬਈ ਦੀਪ, ਥਣ ਲੇਵਾ ਦਿਖਾ ਕੇ ਰਾਦੀ ਚੰਦਰੀ ਨੂੰ ਨਾ, ਲੇਵਾ ਤਾਂ ਸੱਤਰ ਹਜ਼ਾਰ ਵਾਲੀ ਮੈਂ ਵਾਲਾ ਲੱਗਾ।
ਚਵਾਈ ਬਹੁਤ ਚੰਗੀ ਲੱਗੀ ਵੀ ਆ ਬਾਈ। ਹਾਂਜੀ, ਕੱਦ ਵੀ ਵੇਖ ਲੈ, ਜਿੱਦੇ ਮਰਜ਼ੀ ਦੁੱਧ ਪੀ ਕੇ ਇੰਨੇ ਦੀ ਫੜਾ ਦੇਣਾ।
ਜਦੋਂ ਮਰਜ਼ੀ ਜਦੋਂ ਮਰਜ਼ੀ ਕਾਹਤੋਂ ਫੜਾਉਣੀ ਇਹਨੇ, ਗੱਭਣ ਨਿਕਲ ਆਉਣਾ ਯਾਰ।
ਹਾਂਜੀ ਹਾਂ ਬਾਈ, ਸਹੀ ਗੱਲ ਆ।
ਗਾਂ ਨੂੰ ਤਿਆਰ ਕਰਕੇ ਫਿਰ ਵੇਚਾਂਗੇ, ਇਹਨੂੰ ਵੇਚਣਾ ਉਧਰ ਨਹੀਂ ਭੇਜਣੀਆਂ, ਨਹੀਂ ਤਾਂ ਯੂਪੀ ਜਾਣਾ ਆਪਾਂ ਨੂੰ ਪੈਣਾ ਗਾਂ ਨੂੰ ਮੱਝਾਂ ਲੈਣ ਵਾਸਤੇ ਬਾਈ।
ਹਾਂਜੀ, ਉਹਦਾ ਜਾਣਾ ਹੀ ਪੈਣਾ ਵੀਰੇ।
ਹੂੰ ਅੱਛਾ ਇਹ ਦੱਸ ਮੈਨੂੰ ਸੁਖਵੀਰ ਬਾਈ, ਜੇ ਕੋਈ ਕਹੇ ਵੀ ਦੋਵੇਂ ਹੀ ਭੇਜ ਦੇ, ਮਾਨ ਤਾਨ ਨੰਬਰ ਬਾਈ
ਹਾਂ, ਭੇਜ ਦਿਆਂਗੇ ਬਾਈ, ਕਰ ਦਿਆਂਗੇ। ਚੁਰਾਨਵੇਂ ਛੇ ਤੇਤੀ ਉੱਨੀ ਨੌ ਸੌ ਸੱਤਰ, ਚੁਰਾਨਵੇਂ ਛੇ ਤੇਤੀ ਉੱਨੀ ਨੌ ਸੌ ਸੱਤਰ ਵੀਰੇ।
ਇੱਕ ਵਾਰੀ ਹੋਰ ਆਉਣ। ਪਿੰਡ ਬੱਧਨੀ ਕਲਾਂ, ਜ਼ਿਲ੍ਹਾ ਮੈਂ ਤੇਰੀ ਪੱਤੀ ਕੀ- ਤੇਰੀ ਪੱਤੀ ਕਿਹੜੀ ਹੈ ਇਹ ਬਾਈ?
ਹਾਂਜੀ, ਥਣਧਾਰ ਦੀ ਗਾਰੰਟੀ ਆਪਣੀ। ਸੱਲੋ ਪੱਤੀ ਆ ਬਾਈ, ਸੱਲੋ ਪੱਤੀ।
ਹੈ ਸੱਲੋ?
ਹਾਂਜੀ।
ਅੱਜ ਦੀ ਪਹਿਲਾਂ ਦੱਸਿਆ ਹੀ ਨਹੀਂ ਤੂੰ ਚੰਦਰਾ ਵੀ ਸੱਲੋ ਪੱਤੀ ਦਾ ਮੈਂ ਰਹਿਣ ਵਾਲਾ ਹੈ ਬਾਈ। ਪਿੰਡ ਦਾ ਹੀ ਨਾਂ ਦੱਸਦਾ, ਸੱਲੋ ਪੱਤੀ ਆ ਬਾਈ ਮੁੰਡੇ ਦੀ। ਤੇ ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਬੱਧਨੀ ਕਲਾਂ, ਜ਼ਿਲ੍ਹਾ ਮੋਗਾ।